ਵਾਹਿਗੁਰੂ ਜੀ ਕਿਰਪਾ ਹੋ ਚੁੱਕੀ ਹੈ ਜੀ ਨਗਰ pandori ਤੇ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਰਿਟਾਇਰ ਫੌਜੀ ਅਫਸਰ ਹਰਜਿੰਦਰ ਸਿੰਘ ਜਿੰਦਰ pandori ਅਤੇ ਨਾਲ ਲਖਵਿੰਦਰ ਸਿੰਘ ਸੋਨੀ ਵੀਰ ਆਪਣੇ ਨਗਰ ਦੇ ਬੱਚਿਆਂ ਦੀ ਕਮਾਨ ਸੰਭਾਲ ਲਈ ਇਹਨਾਂ ਨੇ। ਤੇ ਇਹਨਾਂ ਨੂੰ ਉਹ ਹਰ ਰੋਜ਼ ਐਥਲੈਟਿਕਸ ਦੀਆਂ ਗੇਮਾਂ, ਰੱਸਾਕਸੀ ਤੇ ਹਾਈ ਜੰਪ, ਲੌਂਗ ਜੰਪ, ਜਿੰਨੇ ਵੀ ਐਥਲੈਟਿਕਸ ਇਵੈਂਟ ਆਉਂਦੇ ਨੇ, ਉਹਨਾਂ ਦੇ ਵਿੱਚ ਇਹ ਮਾਹਰ ਕਰਵਾਉਣਗੇ। ਇਹਨਾਂ ਨੂੰ ਪੂਰਾ ਮਾਹਰ ਬਣਾ ਕੇ ਇਸ ਵਾਰ ਵਧੀਆ ਕੰਪੀਟੀਸ਼ਨ ਹੋਊਗਾ ਪਿੰਡ pandori ਦੇ ਵਿੱਚ ਜਦੋਂ ਆਪਾਂ ਖੇਡਾਂ ਕਰਵਾਵਾਂਗੇ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਿੰਦਰ ਸਿੰਘ ਫੌਜੀ ਰਿਟਾਇਰ ਅਫਸਰ।
ਜ਼ੋਰ ਦੀ, ਚੱਪਲਾਂ ਲਾਹ ਦਿਓ, ਚੱਪਲਾਂ ਲਾਹ ਦਿਓ।
ਜਿੱਥੋਂ ਤੱਕ ਸਾਜੋ ਸਮਾਨ ਦੀ ਗੱਲ ਆ, ਭਾਈ ਘਨੱਈਆ ਜੀ ਸੇਵਾਦਾਰ ਗਰੁੱਪ, ਭਾਈ ਘਨੱਈਆ ਜੀ ਯੁਵਕ ਸੇਵਾਵਾਂ ਕਲੱਬ pandori ਹਰ ਟਾਈਮ ਬੱਚਿਆਂ ਦੇ ਨਾਲ ਹਾਜ਼ਰ ਹਨ, ਹਾਜ਼ਰ ਹੈ ਪੂਰਾ ਆਪਣਾ ਸਾਜੋ ਸਮਾਨ ਲੈ ਕੇ। ਇਹਨਾਂ ਦੇ ਲਈ ਜੋ ਹਾਈ ਜੰਪ ਦੇ ਲਈ ਪੋਲ, ਗੱਦੇ ਦੀ ਸੇਵਾ ਹੋਵੇ, ਭਾਵੇਂ ਰੱਸਾਕਸੀ ਲਈ ਰੱਸੇ ਦੀ ਲੋੜ ਹੋਵੇ, ਜੈਵਲਿਨ ਦੀ ਲੋੜ ਹੋਵੇ, ਡਿਸਕਸ ਥਰੋ ਦੀ ਲੋੜ ਹੋਵੇ, ਗੋਲੇ ਦੀ ਲੋੜ ਹੋਵੇ, ਉਹ ਸਾਰਾ ਕੁਛ ਭਾਈ ਘਨੱਈਆ ਯੁਵਕ ਸੇਵਾਵਾਂ ਕਲੱਬ ਲਈ ਪਹਿਲਾਂ ਹੀ ਉਹ ਲੈ ਕੇ ਹਾਜ਼ਰ ਗਰਾਊਂਡ ਦੇ ਵਿੱਚ। ਬੇਨਤੀ ਹੈ ਨਗਰ pandori ਦੇ ਬਾਕੀ ਬੱਚਿਆਂ ਨੂੰ ਵੀ ਕਿ ਕੱਲ੍ਹ ਤੋਂ ਇਸ ਗਰਾਊਂਡ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਹਨ ਤੇ ਹੁਣ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣੇ ਇਸ ਟੋਭੇ ਵਾਲੇ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਬੱਚੇ ਲਗਾਤਾਰ ਇੱਥੇ ਸਰੀਰਕ ਫਿਟਨੈਸ ਨੂੰ ਮਜ਼ਬੂਤ ਕਰਨ ਦੇ ਲਈ ਪਹੁੰਚ ਰਹੇ ਹਨ। ਸੋ ਧੰਨਵਾਦ ਆ ਲਖਵਿੰਦਰ ਸਿੰਘ ਸੋਨੀ ਵੀਰ ਦਾ ਤੇ ਨਾਲ ਹੀ ਜਿੰਦਰ ਸਿੰਘ ਫੌਜੀ ਵੀਰ ਦਾ।
ਆ ਜਾ। ਚਲੋ। Very good.
ਆਪਣੇ ਜਿਹੜੇ ਨਾਲ ਦੇ ਹੁੰਦੇ ਵੀਰੇ, ਉਹਨਾਂ ਨੂੰ ਕੱਲ੍ਹ ਲੈ ਕੇ ਆਉਣਾ ਚੰਗਾ, ਸਾਰਿਆਂ ਨੂੰ ਦੱਸੀ ਚੱਲਿਆ ਕਰੋ ਗਾਹਾਂ ਦੀ ਗਾਹਾਂ।
ਆ ਗਿਆ ਮੁੰਡਾ ਹੋ ਗਿਆ ਇੱਕ ਉਹਦਾ ਵਧੀਆ ਸਾਰਿਆਂ ਨੂੰ। ਸਾਈਡ ਤੋਂ ਵੀ, ਸਾਈਡ ਤੋਂ ਵੀ, ਤੁਸੀਂ ਸਾਈਡ ਤੋਂ ਜਾਇਆ ਕਰੋ, ਇੱਧਰ ਚਲੋ। ਚੱਲ, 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 ਚੱਲ। Very good. ਚੱਲ ਵੀ ਚੱਲ, ਜ਼ੋਰ ਦੀ ਸਪੀਡ ਨਾਲ, ਹੋਰ ਸਪੀਡ ਫੁੱਲ। ਯੈਸ।
ਆਹ ਐਤਵਾਰ ਨੂੰ ਆਪਾਂ ਮੈਚ ਕਰਾਵਾਂਗੇ ਰੱਸੇ ਦੇ ਵੀ, ਜੈਵਲਿਨ ਦੇ ਵਿੱਚ, ਡਿਸਕਸ ਥਰੋ, ਚੰਗਾ, ਸਾਰਾ ਕੁਝ ਕਰਾਵਾਂਗੇ, ਠੀਕ ਆ? ਐਤਵਾਰ ਨੂੰ ਰੱਖ ਲਓ, ਜਿਹੜਾ ਮਰਜ਼ੀ ਟਾਈਮ ਰੱਖ ਲਓ।
ਠੀਕ ਆ, ਠੀਕ ਆ। ਚੱਲ, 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 ਜ਼ੋਰ ਦੀ, ਜ਼ੋਰ ਦੀ। ਯੈਸ।
ਹਾਈ ਜੰਪ ਤਾਂ ਰੋਜ਼ ਹੀ ਹੁੰਦਾ, ਕਰਾਵਾਂਗੇ ਤਾਂ ਜ਼ਰੂਰੀ ਆ।
ਚਲੋ, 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 ਚਲੋ।
ਚੱਲ ਵਿਕਰਮ, ਬਾਹਰ ਜ਼ੋਰ ਦੀ। ਯੈਸ।
Very good.
Speed ਨਾਲ, ਸਪੀਡ ਨਾਲ। ਚੱਲ ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ। ਚੱਲ ਸਪੀਡ ਨਾਲ ਹੋਣਾ, ਪੂਰੀ ਜ਼ੋਰ ਨਾਲ। ਚੱਲ ਪੂਰੀ ਜ਼ੋਰ ਨਾਲ। ਖਿੱਚ, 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 ਹੋਰ। Very good. ਉਹ ਬੱਲੇ। ਦੇ 10 ਫੁੱਟ ਛਾਲ ਹੈ ਜੀ। ਚੱਲ ਆ ਜਾ ਜ਼ੋਰ ਦੀ ਪੂਰੀ ਹੋਰ ਸਰੀ ਵਾਲੇ ਤੇ ਪੈਰ ਚੱਕ। ਯੈਸ।
Very good.
ਉਹਨਾਂ ਦੀ ਬਰਾਬਰ ਛਾਲ ਆ ਉਹਨਾਂ ਦੀ। ਆ ਜਾਓ, ਆ ਜਾਓ, ਆ ਜਾਓ, ਖੜਨਾ ਨਹੀਂ। ਚਲੋ ਚਲੋ।
ਹਾਈ ਜੰਪ ਵੀ ਵਧੀਆ ਵਿੱਚ ਮੁੰਡਿਆਂ ਦਾ, ਉਹ ਜਿਵੇਂ ਉਹ ਫਿਰਦੇ ਆ ਦਿਲੂ ਹੁਣੀ, ਉਹਨਾਂ ਦਾ ਵਧੀਆ ਲਾਉਂਦੇ।
ਚੌਥੇ ਹੋਲ ਤੱਕ ਮਾਰ ਦਿੰਦੇ ਨੇ।
ਹਾਂ, ਵਧੀਆ ਮਾਰਦੇ ਆ।
ਚੌਥਾ ਹੋਲ ਆ ਨਾ।
ਹਾਂਜੀ ਹਾਂਜੀ।
ਤੱਕ ਮਾਰ।
ਚਲੋ ਬਸ।
ਲਾ ਲੇਗਾ ਮੋਲੇ? ਮੋਲੇ ਲਾ ਲੇਗਾ?
ਕੋਚ ਸਾਹਿਬ, ਸਮਾਂ ਕੀ ਇੱਥੇ ਆਉਣ ਦਾ ਬੱਚਿਆਂ ਦਾ?
6, 5:30, 6 ਵਜੇ।
ਜਾਣੀ ਜਦੋਂ ਦਿਨ ਢਲ ਗਿਆ ਆ ਜਾਣ ਬੱਚੇ, ਹਨਾ ਜੀ? ਜਿਉਂ ਜਿਉਂ ਮੌਸਮ ਹੋਈ ਜਾਊਗਾ, ਸਹੀ ਹੋਈ ਜਾਊਗਾ। ਪਰੇ ਹੋ ਜਾ ਬਹੁਤ ਪੁੱਤ, ਵੱਜੂਗਾ ਹੱਥ ਜੋ। ਵੀਰੇ, ਕੱਲ੍ਹ ਨੂੰ ਆਪਦੇ ਸਕੂਲ ਦੇ ਜਿੰਨੇ ਨਾਲ ਦੇ ਕਲਾਸਾਂ ਦੇ ਬੱਚੇ ਆ, ਸਾਰਿਆਂ ਨੂੰ ਲੈ ਕੇ ਆਉਣਾ ਕੱਲ੍ਹ ਤੋਂ, ਚੰਗਾ? ਉਹਨਾਂ ਨੂੰ ਦੱਸ ਦਿਓ ਵੀ ਐਤਵਾਰ ਨੂੰ ਆਪਾਂ ਮੁਕਾਬਲੇ ਕਰਾਉਣੇ ਆ ਸਾਰੇ, ਚੰਗਾ? ਇੱਥੇ ਹੀ ਕਰਾਂਗੇ, ਰੇਸਾਂ ਵੀ ਕਰਾਵਾਂਗੇ, ਰੱਸਾ ਕੱਸੀ ਵੀ ਕਰਾਵਾਂਗੇ, ਸਾਰਾ ਕੁਝ ਕਰਾਵਾਂਗੇ। ਇੱਥੇ ਹੀ ਕਰਾਵਾਂਗੇ, ਕੋਈ ਨਾ। ਨਹੀਂ, ਵੱਡੇ ਗਰਾਊਂਡ 'ਚ ਲੈ ਜਾਵਾਂਗੇ ਜੇ ਗਿਣਤੀ ਵੱਧ ਗਈ ਬੱਚਿਆਂ ਦੀ, ਠੀਕ ਹੈ? ਸਾਰਿਆਂ ਨੂੰ ਲੈ ਕੇ ਆਉਣਾ ਨਾਲ ਦੇ ਨੂੰ, ਚੰਗਾ? ਦੱਸ ਦਿਓ ਸਾਰਿਆਂ ਨੂੰ, ਠੀਕ ਹੈ ਨਾ?
ਲੜੀ ਤੁਮ।
ਇਹਨੂੰ ਹਾਈ ਜੰਪ ਮੰਨ ਕੇ ਚੱਲਿਆ ਕਰੋ ਵੀ ਹਾਈ ਜੰਪ ਆ ਇਹ। ਜਿੰਨਾ ਉੱਪਰ ਨੂੰ ਉੱਠੋਗੇ, ਉਨੀ ਲੰਬੀ ਛਾਲ ਜਾਊਗੀ ਗਾਹਾਂ।
ਚੱਲ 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 ਚੱਲ, ਜ਼ੋਰ ਦੀ ਸਪੀਡ ਨਾਲ।
ਧੰਨਵਾਦ ਹੈ ਜੀ ਬਹੁਤ ਬਹੁਤ ਜਿੰਦਰ ਸਿੰਘ ਫੌਜੀ ਅਫਸਰ, ਇਹਨਾਂ ਦਾ ਵੀ ਧੰਨਵਾਦ, ਲਖਵਿੰਦਰ ਸਿੰਘ ਸੋਨੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਬੱਚਿਆਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਗਰਾਊਂਡ ਦੇ ਵਿੱਚ ਪਹੁੰਚਿਆ ਕਰੋ ਜੀ। ਧੰਨਵਾਦ ਜੀ ਸਾਰਿਆਂ ਨੂੰ।